ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਵੀਰ ਪ੍ਰਤਾਪ ਆਪਣੇ ਨਾਲ ਹੋਊਗਾ। ਬਾਈ ਸਤਨਾਮ ਕਿਸੇ ਕੰਮ ਕਰਕੇ ਥੋੜਾ ਜਿਹਾ ਬਾਹਰ ਗਿਆ ਸੀਗਾ ਤੇ ਫਿਲਹਾਲ ਜਿਹੜੇ ਦੋਸਤੋ ਅੱਜ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਤਿੰਨ ਪਸ਼ੂ ਦਿਖਾਵਾਂਗੇ। ਇਹਨਾਂ ਪਸ਼ੂਆਂ ਦੀ ਡਿਟੇਲ ਆਪਾਂ ਬਾਈ ਪ੍ਰਤਾਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਪੱਟੀ ਸ਼ਹਿਰ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਪਿੰਡ ਕੈਰੋਂ ਦੀ, ਨਾਲ ਲੱਗਦਾ ਪਿੰਡ ਲੌਕਾ ਤੇ ਗ੍ਰੈਂਡ ਕੈਰੋਂ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ, ਪੈਲਸ ਆ ਗ੍ਰੈਂਡ ਕੈਰੋਂ ਸੜਕ ਦੇ ਉੱਪਰ, ਤੇ ਉਹ ਸੜਕ ਦੋਸਤੋ ਸਿੱਧੀ ਬਾਈ ਸਤਨਾਮ ਸਿੰਘ ਹੋਣਾ ਦੀਆਂ ਢਾਣੀਆਂ ਤੇ ਬਾਹਰ ਹਵੇਲੀਆਂ ਤੇ ਆ ਜਾਂਦੀ ਆ। ਅੱਜ ਤਰੀਕ ਦੋਸਤੋ ਉੱਨੀ ਜੁਲਾਈ ਆ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਛੇ, ਅ, ਛੇ ਵਜੇ ਦਾ। ਇੱਕ ਤੋਕੜ ਵੈੜ ਦੋਸਤੋ ਦਿਖਾਵਾਂਗੇ, ਗਿਰ ਬਰੀਡ ਦੇ ਵਿੱਚ ਆ, ਗਿਰ ਕ੍ਰੋਸ ਦੇ ਵਿੱਚ ਆ। ਇੱਕ ਗੱਭਣ ਆ ਕੋਈ ਛੇ ਸੱਤਾਂ ਮਹੀਨਿਆਂ ਦੀ, ਬਾਕੀ ਸ਼ੋਰ ਜਿੰਨੀ ਹੈਗੀ ਦੋਸਤੋ ਆਪਾਂ ਵੀਰ ਸਤ- ਅ, ਅ, ਪ੍ਰਤਾਪ ਤੋਂ ਪੁੱਛ ਲਾਂਗੇ। ਇੱਕ ਸੱਜਰ ਸੂਈ ਦੋਸਤੋ ਇੱਧਰ ਮੱਝ ਤੁਹਾਨੂੰ ਦਿਖਾ ਦਾਂਗੇ ਜਿਹੜੀ ਬਿਲਕੁਲ ਸੱਜਰ ਸੂਈ ਆ, ਠੀਕ ਆ ਜੀ। ਤੋ ਪੂਰੀ ਡਿਟੇਲ ਦੋਸਤੋ ਇਹਨਾਂ ਪਸ਼ੂਆਂ ਦੀ ਬਾਈ ਪ੍ਰਤਾਪ ਦੇ ਦੂਗਾ ਤੇ ਨੰਬਰ ਬਾਈ ਸਤਨਾਮ ਦਾ ਦੋਸਤੋ ਲਗਾਤਾਰ ਸਕਰੀਨ ਤੇ ਆਪਾਂ ਥੱਲੇ ਚਲਾ ਦਾਂਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਸਭ ਤੋਂ ਪਹਿਲਾਂ ਵੀਰ ਪ੍ਰਤਾਪ ਸਿੰਘ ਕੈਰੋਂ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਹੋਰ ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਰਾਜ ਸੰਧੂ ਡੇਅਰੀ ਫਾਰਮ ਵੇਂਹਦੇ ਆ।
ਹਾਂ, ਮਿਹਰਬਾਨੀ। ਤੇ ਅੱਜ ਖੇਡ ਦੇ ਮੈਦਾਨ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਇਕੱਲਾ ਹੀ ਆ ਗਿਆ ਹੈ, ਬਾਈ ਸਤਨਾਮ ਗਿਆ ਪਾਸੇ।
ਹਾਂਜੀ ਹਾਂਜੀ ਹਾਂਜੀ, ਡੰਗਰ ਲਾਉਣ ਗਏ ਜੀ।
ਠੀਕ ਆ ਜੀ।
ਹੂੰ।
ਅੱਛਾ, ਤੇ ਪ੍ਰਤਾਪ ਬਾਈ ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ, ਇੱਕ ਤੋਕੜ ਆਪਣੇ ਕੋਲ ਗਿਰ ਦੇ ਵਿੱਚ, ਇਹ ਸਾਹਮਣੇ ਜਿਹੜੀ ਵਹਿੜ ਆ ਇਹ ਗਿਰ ਦੇ ਵਿੱਚ ਆ ਗਈ ਆ, ਇਹ ਤੋਕੜ ਆ।
ਹਾਂਜੀ ਹਾਂਜੀ।
ਇੱਕ ਜਿਹੜੀ ਦੂਜੀ ਵਹਿੜ ਉਹ ਕਿੰਨੇ ਕੁ ਮਹੀਨੇ ਦੀ ਗੱਭਣ?
ਉਹ ਸੱਤਾਂ ਮਹੀਨਿਆਂ ਦੀ ਤੋਕੜ ਗੱਭਣ ਆ।
ਤੋਕੜ ਗੱਭਣ, ਦੁੱਧ ਵੀ ਹੈਗਾ ਉਹਦੇ ਥੱਲੇ?
ਹਾਂਜੀ ਹਾਂਜੀ, ਨਹੀਂ ਦੁੱਧ ਨਹੀਂ ਜੀ ਹੈਗਾ।
ਦੁੱਧੋਂ ਡਰਾਈ ਹੈ, ਭੱਜੀ ਹੈ ਦੁੱਧ।
ਦੁੱਧ ਹਾਂਜੀ।
ਲੈ ਵੀ ਵੀਰ ਪ੍ਰਤਾਪ, ਇੱਥੋਂ ਸ਼ੁਰੂਆਤ ਕਰਦੇ ਆਪਾਂ ਪਹਿਲੇ ਨੰਬਰ ਤੋਂ ਇਸ ਬੱਲੀ ਮੱਝ ਤੋਂ। ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਆ?
ਇਹ ਸਾਰੇ ਚੌਂਕ ਦਿਨਾਂ ਦੀ ਸੂਈ ਆ ਤੇ ਦੁੱਧ ਦਸ ਕਿਲੋ ਹੈਗਾ ਇਹ ਥੱਲੇ।
ਹਾਂਜੀ, ਠੀਕ ਆ ਜੀ।
ਹਾਂਜੀ, ਦਸ ਕਿਲੋ ਦੁੱਧ ਤਿਆਰ ਆ।
ਲਓ ਦੋਸਤੋ, ਚਾਰਾਂ ਕੁ ਦਿਨਾਂ ਦੀ ਸੂਈ ਆ ਤੇ ਦੁੱਧ ਦਸ ਕੁ ਕਿਲੋ ਤੇ ਹੁਣ ਚੱਲ ਰਹੀ ਆ। ਤੇ ਸੂਆ ਕਿੰਨਵਾਂ ਦੱਸਿਆ ਪ੍ਰਤਾਪ?
ਸੂਆ ਦੂਜਾ ਵਾ ਜੀ।
ਦੂਜਾ ਸੂਆ, ਮਗਰ ਕੱਟਾ ਆ ਗਿਆ।
ਹੂੰ। ਹਾਂਜੀ, ਮਗਰ ਕੱਟਾ ਵਾ।
ਠੀਕ ਹੈ ਜੀ। ਤੇ ਚੋਣ ਚਾਣ ਕਿੱਦਾਂ ਨਿਕਲੀ ਫਿਰ?
ਚੋਣ ਇੱਕ ਨੰਬਰ ਆ ਜੀ, ਧਾਰਾ ਮਰਾਵਾਂ।
ਠੀਕ ਹੈ ਜੀ। ਐ ਦਸ ਕਿਲੋ ਇੱਕ ਤਾਂ ਹੁੰਦਾ ਵੀ ਗੱਲ ਪ੍ਰਤਾਪ ਕਹਿ ਦੇਣੀ ਵੀ ਦਸ ਕਿਲੋ, ਇੱਕ ਹੁੰਦਾ ਵੀ ਦਸ ਕਿਲੋ ਚਵਾਉਣ ਵਾਲਾ।
ਭਾਜੀ ਆਪਾਂ ਜਿੰਨਾ ਦੁੱਧ ਹੋਵੇ ਵੀਰ ਵੀ ਓਨਾ ਹੀ ਦੱਸਦਾ, ਤੁਹਾਨੂੰ ਪਤਾ ਦੁੱਧ ਓਨਾ ਹੀ ਆ, ਦੁੱਧ ਨਾ ਘੱਟ ਹੋਊਗਾ।
ਠੀਕ ਹੈ ਜੀ।
ਹਾਂ, ਜਿਹੜਾ ਡੰਗਰ ਚੋਗੇ।
ਚੌਂਕ ਦਿਨਾਂ ਦੇ ਬੌਲੇ ਤੋਂ ਬਾਹਰ ਹੀ ਆਈ ਫਿਰ।
ਹਾਂਜੀ, ਬੋਲੇ ਤੋਂ ਬਾਹਰ ਹੀ।
ਠੀਕ ਹੈ ਜੀ। ਲੈ ਵੀਰ ਪ੍ਰਤਾਪ, ਇੱਕ ਵਾਰੀ ਖੋਲ ਕੇ ਕਰਾਈਏ ਦਰਸ਼ਨ ਤੋਰ ਕੇ ਵੀਰਾਂ ਨੂੰ। ਲਓ ਦੋਸਤੋ, ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਦੂਜਾ ਸੂਆ ਵੀਰ ਦੱਸ ਰਿਹਾ। ਬਾਕੀ ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਛੋਟਾ ਸਿੰਗ, ਪਤਲਾ ਤੇ ਬਰੀਕ ਸਿੰਗੀ ਆ, ਠੀਕ ਆ। ਮਗਰ ਕੱਟਾ ਮੇਲ ਕਾਫ ਆ। ਕੋਈ ਚੌਂਕ ਦਿਨਾਂ ਦੀ ਸੂਈ ਆ ਦੋਸਤੋ, ਦਸ ਕਿਲੋ ਹੁਣ ਕੋਈ ਬੌਲਾ ਚਾਹੇ ਕੱਚਾ ਬੌਲਾ ਤੁਸੀਂ ਮੰਨ ਕੇ ਸੌਦਾ ਕਰ ਲਿਓ। ਹਵਾਨੇ ਲੇਵੇ ਦੀ ਬਹੁਤ ਸਾਫ ਸੁਥਰੀ, ਚੌਰਸ ਲੇਵਾ, ਚੌੜਾ ਪਿੱਠ ਪੁੜਾ, ਬਾਕੀ ਬਿਲਕੁਲ ਛੋਟਾ ਸਿੰਗ, ਠੀਕ ਆ ਜੀ। ਸੋ ਕੱਦ ਕਾਠ ਵੀ ਬਹੁਤ ਸੋਹਣਾ। ਆਹ ਦੇਖੋ ਪ੍ਰਤਾਪ, ਅੱਗੋਂ ਥੋੜਾ ਹੋਰ ਘੁਮਾ ਦਈਏ ਮਾੜਾ ਥੋੜਾ ਅੱਗੋਂ ਗੇੜਾ ਦਵਾ ਦਈਏ।
ਲਓ ਜੀ।
ਆ ਲਓ ਲਓ ਜੀ। ਬਾਕੀ ਦੋਸਤੋ ਨਾਲ ਦੀ ਨਾਲ ਚਵਾਈ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ, ਕਿਉਂਕਿ ਸੂਈ ਸਵਾਈ ਇਹ ਝੋਟੀ ਆ ਚਾਹੇ ਮੱਝ ਆ, ਤੇ ਚਵਾਈ ਆਪਾਂ ਨਾਲ ਦੀ ਨਾਲ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਦੂਰ ਨੇੜਿਓਂ ਆਨਲਾਈਨ ਸੌਦਾ ਕਰਦੇ ਆ। ਪਰ ਹਰ ਵਾਰ ਆਪਾਂ ਕਹਿੰਦੇ ਆ ਵੀ ਕੋਈ ਜਿਹੜੇ ਸੱਜਣ ਨੂੰ ਪਸੰਦ ਆਊਗੀ, ਤੁਸੀਂ ਘਰ ਆਣ ਕੇ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਬੇਸ਼ੱਕ ਤਸੱਲੀ ਕਰ ਲਿਓ, ਠੀਕ ਆ। ਤੇ ਬਾਕੀ ਲੇਵੇ ਲੂਵੇ ਦੀ ਹਵਾਨੇ ਦੀ ਸਾਫ ਸੁਥਰੀ, ਵੰਡ ਵੁੰਡ ਕਾਫੀ ਸੋਹਣੀ ਆਪਸੀ ਥਣਾਂ ਦੀ, ਠੀਕ ਆ। ਆਹ ਦੇਖੋ ਅੱਗੇ ਪਿੱਛੇ ਤੇ ਪ੍ਰਤਾਪ ਬਹੁਤ ਛੋਟਾ ਕਰਦਾ ਵੀਰ ਸਾਡਾ, ਤੇ ਅੱਜ ਵੇਹਨੇ ਆ ਕੀ ਮੁੱਲ ਕਰਦਾ ਇਹਦਾ।
ਕੋਈ ਗੱਲ ਨਹੀਂ, ਅੱਜ ਆਪਾਂ ਛੋਟਾ ਵਾਲਾ ਹੀ ਕੰਮ ਕਰ ਦੇਣਾ ਵਾ।
ਅੱਜ ਖੇਡ ਇਕੱਲੇ ਪ੍ਰਤਾਪ ਦੇ ਹੱਥ ਵਾਸਾ, ਤੇ ਮੈਂ ਕਿਹਾ ਵੀ ਮੈਂ ਭਾਵੇਂ ਵੀਰ ਜੀ ਇੱਕ ਪੰਜ ਕਰ ਲਓ, ਪਰ ਇਹ ਆ ਵੀ ਆਪਾਂ ਟਿਕਾਣੇ ਤੇ ਲਿਆਉਣੀ ਗੱਲ।
ਲੱਖ ਮੰਗ ਲਈਏ ਭਾਜੀ, ਨੱਬੇ ਦੇ ਦੋ ਦੀ ਦੇ ਦਾਂਗੇ।
ਹਾਂ ਬਾਨਵੇਂ ਦੀ ਜੇ ਹਾਂ ਕਰ ਦਈਏ ਖੁੱਲਾ ਖੁੱਲਾ ਮਾਨਤਨ ਕਰ ਦਈਏ।
ਹਾਂਜੀ, ਮੈਂ ਬਹੁਤ ਚੰਗੀ ਆ ਭਾਜੀ। ਹੋਰ ਯਾਰ ਛੱਡ ਦਾਂ, ਹੋਰ ਯਾਰ ਛੱਡ ਦਾਂਗੇ ਭਾਜੀ।
ਅੱਜ ਤਾਂ ਕੋਈ ਅੱਜ ਤਾਂ ਪਹਿਲਾਂ ਵੈਸੇ ਅੱਛਾ ਨਹੀਂ ਹਜੇ ਵੀ ਨਹੀਂ ਗੱਲ ਬਣੀ ਪ੍ਰਤਾਪ, ਖੁੱਲਾ ਹੈਂ ਨਹੀਂ ਕੱਢ ਦਈਏ ਕਸਰ ਨਹੀਂ।
ਨਹੀਂ ਹੁਣ ਭਾਜੀ ਏਦਾਂ ਨਾ ਕਰੋ, ਹੁਣ ਬਿਲਕੁਲ ਜਾਇਜ਼ ਆ। ਨਹੀਂ ਨਹੀਂ ਮੰਨੋ ਗੱਲ, ਉਹਨੇ ਤੇ ਲੱਖ ਆਖਿਆ ਸੀ, ਮੈਂ ਤੇ ਡਾਤਾ ਨੌ ਹਜ਼ਾਰ ਰੁਪਈਆ ਉਹਦੇ ਤੋਂ ਬਗੈਰ ਹੀ।
ਹਾਂ ਹਾਂ ਇੱਕ ਘੱਟ ਨੱਬੇ ਦੇ ਆਂਦੇ ਜੀ।
ਹਾਂ ਹਾਂਜੀ, ਨਹੀਂ ਨਹੀਂ, ਇੱਕ ਉੱਤੇ ਨੱਬੇ ਦੀ ਭਾਜੀ, ਤੁਸੀਂ ਨਾ ਐਵੇਂ ਲਾਈ ਜਾਓ।
ਹਾਂ ਇਕਾਨਵੇਂ ਦੀ ਹੈਂ ਅੰਦਰ ਕਰ ਦਈਏ ਥੋੜੀ ਬਾਤ ਨਹੀਂ ਹੁੰਦਾ।
ਇੱਕ ਉੱਤੇ ਨੱਬੇ ਦੀ ਨਹੀਂ ਭਾਜੀ, ਧੱਕਾ ਹੋ ਜਾਊਗਾ, ਛੋੜ ਕਰ ਦਾਂਗੇ ਕੋਈ ਨਹੀਂ।
ਚੱਲ ਨੱਬੇ ਚੋਂ ਕਰ ਦੇਗਾ।
ਹਾਂ ਨਹੀਂ ਨਹੀਂ, ਇੱਕ ਇੱਕ ਨੱਬੇ ਚੋਂ, ਹਾਂ ਇਕਾਨਵੇਂ ਚੋਂ।
ਹੈਂ ਅੱਛਾ ਇਕਾਨਵੇਂ ਚੋਂ, ਇਕਾਨਵੇਂ ਚੋਂ ਦੋਸਤੋ ਛੋਟ ਪ੍ਰਤਾਪ ਦਾ ਕਰਾਂਗੇ, ਠੀਕ ਹੈ ਜੀ। ਵੈਸੇ ਆਂਦਾ ਵੀ ਮੁੱਲ ਲੱਖ ਕਰਾ ਲਓ, ਚਾਹੇ ਲੱਖ ਤੋਂ ਬਾਹਰ ਜਿੰਨਾ ਮਰਜ਼ੀ ਕਰ ਲਈਏ, ਪਰ ਇਕਾਨਵੇਂ ਦੇ ਵਿੱਚੋਂ ਉਹਦਾ ਛੋਟ ਛੱਪਾ ਕਰ ਦਾਂਗੇ। ਬਾਕੀ ਨਾਲ ਦੀ ਨਾਲ ਤੁਸੀਂ ਚੋਣ ਚਾਣ ਚਵਾਈ ਚਵੂਈ ਦੇਖ ਲਈ ਆ, ਤੇ ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਦੋ ਵਾਰੀ ਵੀਡੀਓ ਅੱਗੇ ਪਿੱਛੇ ਕਰਕੇ ਵੇਖ ਲਿਓ, ਚਵਾਈ ਨਾਲ ਹੀ ਆਪਾਂ ਤੁਹਾਨੂੰ ਕਰਕੇ ਦਿਖਾਤੀ ਆ, ਠੀਕ ਹੈ ਜੀ।
ਮਰਾ
ਬਾਕੀ ਆਹ ਲੇਵਾ ਬਹਿਣੀ ਵਾਲੀ ਬਾਈ ਵਾਲੀ ਸਾਈਡ ਤੋਂ, ਠੀਕ ਆ ਜੀ, ਬਹਿਣੀ ਸਾਈਡ ਤੋਂ ਆਹ ਥਣ ਭਾਂਡਾ ਬਹੁਤ ਸੋਹਣਾ ਥਣ ਥੂਣਾ, ਮਗਰ ਵੀ ਕੱਟਾ ਦੋਸਤੋ, ਠੀਕ ਹੈ ਜੀ, ਨੀਲੀ ਦੇ ਵਿੱਚ ਮਗਰ ਕੱਟਾ, ਤੇ ਇਕਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਅੱਛਾ ਪ੍ਰਤਾਪ, ਅੱਗੇ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਆ ਗਈ ਗਿਰ ਬਰੀਡ ਦੇ ਵਿੱਚ, ਠੀਕ ਹੈ ਜੀ।
ਇਹ ਟੋਕੜਿਆ ਜੀ।
ਤਾਂ ਦੋਸਤੋ ਗਿਰ ਦਾ ਕ੍ਰੋਸ ਵੀ ਕਹਿ ਸਕਦੇ ਹਾਂ ਆਪਾਂ, ਤੇ ਜ਼ਿਆਦਾ ਪਰਸੈਂਟੇਜ ਪਰਸੈਂਟੇਜ ਜਿਹੜੀ ਹੈਗੀ ਉਹ ਗਿਰ ਦੇ ਵਿੱਚ ਆ।
ਹਾਂਜੀ,
ਅੱਛਾ ਤੋਕੜਾ ਤੇ ਪ੍ਰਤਾਪ ਅੱਗੇ ਬਣੀ ਬੁਣੀ ਤੇ ਨਹੀਂ, ਦੁੱਧ ਹੈਗਾ ਥੱਲੇ
ਨਹੀਂ ਜੀ ਬਣੀ ਨਹੀਂ। ਹਾਂਜੀ, ਦੁੱਧ ਸਾਢੇ ਅੱਠ ਕਿੱਲੋ ਜੀ।
ਸਾਢੇ ਅੱਠ ਕਿਲੋ, ਠੀਕ ਹੈ ਜੀ।
ਹਾਂਜੀ,
ਮਿਲਦੀ ਮੁਲਦੀ ਬਸ ਇਸੇ ਤਰ੍ਹਾਂ ਹੀ ਹੈ, ਥਾਪੀ ਥੁੱਪੀ ਤੇ ਵੰਗਾ ਵੁੰਗਾ ਪਾ ਲੈਂਦੇ ਕੋਈ ਜੂੜ ਰੱਸੀ,
ਐ ਵਧੀਆ ਜੀ, ਵਧੀਆ। ਭਾਵੇਂ ਪਾਈਏ ਭਾਵੇਂ ਨਾ ਪਾਈਏ ਜੀ।
ਠੀਕ ਹੈ ਜੀ। ਲਓ ਦੋਸਤੋ ਅੱਠ ਸਾਢੇ ਅੱਠ ਕਿਲੋ ਦੁੱਧ ਦੱਸ ਰਿਹਾ ਬਾਈ ਪ੍ਰਤਾਪ, ਤੇ ਤੋਕੜ ਆ, ਠੀਕ ਹੈ ਜੀ। ਅੱਗੇ ਬਣੀ ਸੌਰੀ ਨਹੀਂ ਗੀ, ਉਹ ਤਾਂ ਵੇਰਵਾ ਜ਼ਰੂਰ ਪਾ ਦਈਦਾ ਵੀ ਚਾਹੇ ਕੋਈ ਦਸਾਂ ਦਿਨਾਂ ਦਾ ਵੀ ਪਸ਼ੂ ਬਣਿਆ ਹੋਵੇ।
ਨਹੀਂ ਐਵੇਂ ਸਰ ਝੂਠ ਮਾਰ ਦਈਏ, ਉਹਦਾ ਫਾਇਦਾ ਕੋਈ ਨਹੀਂ।
ਹਾਂ ਆ ਲਓ ਠੀਕ ਹੈ ਜੀ। ਤੇ ਬਾਕੀ ਪ੍ਰਤਾਪ, ਚਾਰੇ ਥਣ ਚੋਣ ਚਾਣ ਕਿਵੇਂ ਆ?
ਚੋਣ ਐ ਬੰਬੀ ਵਰਗੀ ਓਕੇ ਆ ਜੀ, ਚੋਣ ਦਾ ਨਹੀਂ ਕੋਈ ਚੱਕਰ, ਚੋਣ ਹਾਂ ਬਹੁਤ ਵਧੀਆ।
ਐ ਵਰਦੀ ਵੁਰਦੀ ਪੂਰੀ ਹੈ। ਠੀਕ ਆ ਜੀ।
ਹੂੰ।
ਮੰਨ ਲਓ ਵੀ ਕਈ ਵਾਰ ਕਿਸੇ ਵੀ ਵੀਰਾਂ ਦਾ ਮਤਲਬ ਕਿ ਮਤਲਬ ਕਿ ਕਈਆਂ ਦਾ ਹੁੰਦਾ ਵੀ ਚਲੋ ਸੂਆ ਸਵਾ ਪੈਣ ਵਾਲਾ ਛੋਟਾ ਪਸ਼ੂ, ਚਲ ਨਾਰਮਲ ਲੱਭਦੇ ਹੁੰਦੇ ਆ ਰੇੜ ਪੜਤੇ ਵਾਲੇ ਪਾਸਿਓਂ ਵੀ।
ਨਹੀਂ ਕੋਈ ਫਾਲਟ ਨਹੀਂ ਭਾਜੀ। ਹੂੰ ਹਾਂਜੀ, ਭਾਅ ਵੀ ਪੱਧਰ ਆ ਭਾਜੀ, ਨਿੱਕਾ ਜਿਹਾ ਭਾਅ।
ਤੇ ਕੀ ਕਰਾਂਗੇ ਮੁੱਲ?
ਮੁੱਲ ਤੇ ਵੀਹ ਹਜ਼ਾਰ ਰੁਪਇਆ ਕਰਦੇ, ਅਠਾਰਾਂ ਦੀ ਦੇ ਦਈਏ,
ਨਹੀਂ ਫਿਰ ਹੁਣ ਕਸਰਾਂ ਕੱਢ ਕੇ ਦਈਏ, ਹੁਣ ਦੁੱਧ ਵੀ ਸਾਢੇ ਅੱਠ ਕਿਲੋ ਆ।
ਪੰਦਰਾਂ ਹਜ਼ਾਰ ਦੀ ਦੇ ਦਈਏ ਭਾਜੀ, ਪੰਦਰਾਂ ਦੀ।
ਹੈ ਨਹੀਂ, ਮੈਂ ਤਾਂ ਕਹੀ ਜਾਣਾ ਜਿੰਨੇ ਚਿਰ ਤੂੰ ਬ੍ਰੇਕ ਨਹੀਂ ਲਾਉਂਦਾ, ਜਿੰਨੇ ਚਿਰ ਤੂੰ ਮੈਨੂੰ ਮੈਨੂੰ ਪਤਾ ਵੀ ਟਿਕਾਣੇ ਤੇ ਗੱਲ ਨਹੀਂ ਆਈਗੀ।
ਨਹੀਂ ਨਹੀਂ, ਹੁਣ ਤੇ ਬ੍ਰੇਕ ਲਾਤੀ ਕਿ ਤੁਸੀਂ ਤੇ ਕਹੀ ਜਾਣਾ।
ਹੈ
ਨਹੀਂ ਨਹੀਂ, ਪੰਦਰਾਂ ਦੀ ਜੀ, ਬਿਲਕੁਲ ਜਾਇਜ਼।
ਪੰਦਰਾਂ ਦੀ ਐ ਸਾਢੇ ਅੱਠ ਕਿਲੋ ਚਵਾ ਦਾਂਗੇ ਨਾ।
ਹਾਂ ਹਾਂ, ਐ ਨੇ ਸਾਢੇ ਅੱਠ ਕਿਲੋ ਘੱਟ।
ਲਓ ਦੋਸਤੋ, ਸਾਢੇ ਅੱਠ ਕਿਲੋ ਦੁੱਧ ਜਿਹੜਾ ਚੋਣ ਇਸ ਵੈੜ ਦੇ ਥੱਲੇ ਆ। ਤੇ ਆਹ ਤੁਹਾਨੂੰ ਇੱਕ ਵਾਰੀ ਥੋੜ੍ਹਾ ਜਿਹਾ ਆਪਾਂ ਥਣ ਦਿਖਾ ਦਿੰਦੇ ਆ। ਚਾਰੇ ਥਣਾਂ ਦੀ ਆਹ ਸਪੇਸ, ਸਾਈਜ਼, ਆਹ ਵੰਡ ਵੁੰਡ ਹੈਗੀ, ਠੀਕ ਆ। ਸੋ ਅੱਠ ਸਾਢੇ ਅੱਠ ਕਿਲੋ ਦੁੱਧ ਇਸ ਵਕਤ ਹਾਜ਼ਰ। ਸੋ ਪੰਦਰਾਂ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ, ਗਿਰ ਬਰੀਡ ਦੇ ਵਿੱਚ ਆ। ਸੋ ਅੱਗੇ ਮੰਨ ਲਓ ਵੀ ਕਿਸੇ ਵੀਰ ਨੇ ਕੰਮ ਵੀ ਕਰਨਾ ਹੈ ਗਿਰ ਨਸਲ ਦੇ ਉੱਪਰ, ਇਹਦੇ 'ਚ ਕੋਈ ਚੰਗੇ ਬੱਚੇ ਵੀ ਆਪਾਂ ਲੈ ਸਕਦੇ ਹਾਂ, ਠੀਕ ਹੈ ਜੀ। ਸੋ ਨਸਲ ਜਾਤ ਗਿਰ ਦੇ ਵਿੱਚ ਆ ਜਾਂਦੀ, ਠੀਕ ਹੈ ਜੀ। ਤੇ ਵਿੱਚ ਕਿਤੇ ਨਾ ਕਿਤੇ ਕ੍ਰੋਸ ਵੀ ਥੋੜ੍ਹਾ ਬਹੁਤਾ ਹੋਊਗਾ। ਅੱਛਾ, ਤੇ ਪ੍ਰਤਾਪ ਅੱਗੇ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਨਗ ਆ ਗਿਆ,
ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ ਜੀ, ਸੱਤਾਂ ਮਹੀਨਿਆਂ ਦੀ ਗੱਭਣ ਆ, ਡਰਾਈ ਆ, ਦੁੱਧੋਂ ਤਾਂ ਭੱਜੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੂਆ ਕਿੰਨਵਾਂ ਸੁੰਦੀ ਫਿਰ ਅੱਗੇ?
ਉਹ ਆ ਦੂਜਾ ਭਾਜੀ।
ਦੂਜਾ ਕੁ ਸੂਆ ਹੋਊਗੀ।
ਹੂੰ
ਬਾਕੀ ਚਿੱਪ ਚੁੱਪ ਕੇ ਮਾੜਾ ਮੋਟਾ ਤਸੱਲੀ ਆਪਣੀ, ਥਣਾ ਥੁਣਾ ਦੀਆਂ ਪੂਰੀ ਤਸੱਲੀ।
ਐ ਓਕੇ ਭਾਜੀ, ਵੇਖ ਕੇ ਲਈ ਬਿਲਕੁਲ।
ਠੀਕ ਹੈ। ਸੱਤ ਮਹੀਨੇ ਆਪਾਂ ਆਪਦੀ ਚੈੱਕ ਕਰਾਈ ਆ।
ਹਾਂਜੀ ਹਾਂਜੀ, ਚੈੱਕ ਕਰਾਈ ਭਾਜੀ।
ਠੀਕ ਹੈ। ਕਈ ਵਾਰ ਹੁੰਦਾ ਵੀ ਅੱਗੋਂ ਦੱਸਣ ਮੁਤਾਬਕ ਹੀ ਹੁੰਦੀ ਗੱਲ।
ਨਹੀਂ, ਚੈੱਕ ਕਰਾਈ ਤੋਂ ਬਗੈਰ ਭਾਜੀ ਆਪਾਂ ਲੈਣੀ ਨਹੀਂ ਤੇ।
ਠੀਕ ਹੈ ਜੀ। ਲੈ ਵੀਰ ਪ੍ਰਤਾਪ, ਇਹ ਵੀ ਖੋਲ ਦੇ। ਤਾਂ ਦੋਸਤੋ ਸੱਤਾਂ ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ, ਠੀਕ ਆ, ਦੁੱਧੋਂ ਸੁੱਕੀ ਆ, ਭੱਜੀ ਆ, ਜਿੱਦਾਂ ਵੀ ਕਿਸੇ ਵੀਰ ਨੂੰ ਸਮਝ ਆਉਂਦੀ ਗੱਲ, ਠੀਕ ਆ, ਦੁੱਧੋਂ ਡਰਾਈ ਆ। ਸੋ ਸੱਤ ਮਹੀਨੇ ਦੀ ਗੱਭਣ ਤੇ ਤਕਰੀਬਨ ਸੰਨ ਵਿਚਾਲੇ ਦੋ ਮਹੀਨੇ ਜਾਂ ਦੋ ਤੋਂ ਕੋਈ ਅੱਠ ਸੱਤ ਦਿਨ ਉੱਪਰ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਵੈਸੇ ਵੀ ਦੋ ਢਾਈ ਤਿੰਨ ਮਹੀਨੇ ਪਸ਼ੂ ਨੂੰ ਛੱਡਣਾ ਚਾਹੀਦਾ, ਠੀਕ ਹੈ। ਫਿਲਹਾਲ ਇਹ ਵੈੜ ਆ ਦੋਸਤੋ, ਹਾਈਟ ਮੀਡੀਅਮ ਦੇ ਵਿੱਚ, ਦਰਮਿਆਨੀ ਮੀਡੀਅਮ ਹਾਈਟ ਆ ਤੇ ਹੌਲੀ ਆ, ਵਜਨ ਕੋਈ ਵੀਰ ਅੱਗੇ ਚੰਗੀ ਸੇਵਾ ਕਰ ਲੂਗਾ ਦੋਸਤੋ।
ਆ ਜਾ।
ਅੱਜ ਲੈ ਜਾਂਦੇ ਹੋ ਤੁਸੀਂ, ਠੀਕ ਹੈ ਜੀ, ਤਕਰੀਬਨ ਕੋਈ ਦੋ ਕੁ ਮਹੀਨੇ ਜਾਂ ਸਵਾ ਦੋ ਮਹੀਨੇ ਤੱਕ ਸੂਪੂਗੀ ਕਰਮਾਂ ਵਾਲੀ। ਬਾਕੀ ਥਣਾ ਥੁਣਾ ਦੀ ਤਿੱਪਣ ਤੁੱਪਣ ਭਰਾਉਣ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਚੰਗੀ ਆ, ਅੱਗੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਆਹ ਜਿਹੜੀ ਦੋਸਤੋ ਥਣ ਤੁਹਾਨੂੰ ਦਿਖਾ ਦਿੰਦੇ ਆ, ਆਹ ਚਾਰ ਥਣ ਆ, ਆਹ ਲੇਪੀ।
ਝੋਲਾ ਬੜਾ ਭਾਜੀ, ਥਣ ਚੱਡਾ ਬੜਾ ਮਾਰਦੀ ਆ।
ਹੂੰ ਹੂੰ ਠੀਕ ਆ। ਲੈ ਵੀ ਪ੍ਰਤਾਪ, ਇਹਦਾ ਵੀਰੇ ਕੀ ਕਰਦੇ ਲੈਣ ਦੇਣ ਫਿਰ?
ਇਹਦਾ ਵੀਹ ਨਾ ਮੰਗ ਲਈਏ ਸੰਧੂ ਸਾਹਿਬ।
ਨਹੀਂ ਮੈਂ ਇਹ ਤਾਂ ਦੀ ਪੱਚੀ ਮੰਗੋ,
ਨਹੀਂ, ਪੱਚੀ ਆਪਾਂ ਨਹੀਂ ਨਾ ਮੰਗਣਾ,
ਇਹ ਬੋਲਦੀ ਹੁੰਦੀ ਤੇ ਫਿਰ ਤਾਂ ਆਪਾਂ ਜਿੰਨਾ ਮਰਜ਼ੀ ਇਹ ਤੋਂ ਕਰਵਾ ਲੈਂਦੇ।
ਬਰੋਬਰ ਹੀ ਕਰ ਦਈਏ ਸੰਧੂ ਸਾਹਿਬ, ਬਰੋਬਰ ਹੀ।
ਹੂੰ ਬਰਾਬਰ ਉਹਨਾਂ ਦੀ ਪੰਦਰਾਂ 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 ਤੀਹ।
ਹਾਂ, ਪੰਦਰਾਂ ਦੀ ਇਹ ਦੇ ਦਈਏ। ਹਾਂ, ਤੀਹ ਦਾ ਜੋੜਾ।
ਠੀਕ ਹੈ ਜੀ। ਹੂੰ
ਤੇ ਬਾਕੀ ਸੰਧੂ ਸਾਹਿਬ ਇਹ ਗੱਲ ਆ ਵੀ ਲਈਆਂ ਸੀ ਟੋਕੜਾ ਗੱਭਣਾ ਆਪਾਂ, ਤੇ ਟੋਕੜਾ ਗੱਭਣਾ ਅੱਜ ਚਾਰੇ ਹੀ ਵੇਚ ਗਈਆਂ।
ਹਾਂ, ਅੱਛਾ, ਮੱਝਾਂ ਸੀਗੀਆਂ, ਮੱਝਾਂ ਸੀ।
ਹਾਂ, ਸਤਨਾਮ ਸੋ ਲਾਉਣ ਗਿਆ ਵਾ। ਮੱਝਾਂ ਮੱਝਾਂ ਸੀ ਭਾਜੀ।
ਹਾਂ, ਤੋਕੜ ਗੱਭਣ ਨਾਲ ਸੀ।
ਹਾਂ, ਟੋਕੜਾ ਗੱਭਣਾ ਦੇ ਫਰਕਾਂ ਨਹੀਂ ਲੱਗਾ।
ਹਾਂ, ਵੀ ਡਿਮਾਂਡ ਹੀ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ ਹਾਂਜੀ
ਬਿਲਕੁਲ, ਅੱਧ ਵਿਚਾਲੇ ਹੁੰਦਾ ਵੀ ਰੇਟ ਵੀ ਸਵੱਲੇ ਤੇ ਮਿਲ ਜਾਂਦਾ ਪਸ਼ੂ, ਗਾਂਹ ਜਾ ਕੇ ਡਬਲ ਕਰ ਜਾਂਦਾ।
ਹਾਂਜੀ ਹਾਂਜੀ, ਸੱਜਣਾ ਨਾਲੋਂ ਜ਼ਿਆਦੀਆਂ ਸਗੋਂ ਵੇਚ ਗਈਆਂ ਟੋਕ।
ਠੀਕ ਹੈ, ਆ ਨਹੀਂ ਕਾਫੀ ਡਿਮਾਂਡ ਰਹਿੰਦੀ ਹੈ। ਚਲੋ ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਆ ਤੁਹਾਨੂੰ ਨਗ ਦਿਖਾਉਣੇ ਸੀਗੇ।
ਹੂੰ।
ਪਸ਼ੂ ਵੈਸੇ ਲਏ ਖੜੇ ਆ, ਦੋ ਤਿੰਨਾਂ ਦਿਨਾਂ ਤੱਕ, ਦੋ ਦਿਨਾਂ ਤੱਕ ਜਿਹੜੇ ਆ ਹੋਰ ਨਗ ਤੁਹਾਨੂੰ ਆਪਾਂ ਨਵੇਂ ਦਿਖਾ ਦਾਂਗੇ। ਮੱਝਾਂ ਮੁੱਝਾਂ ਵੈਸੇ ਲਈਆਂ ਖੜੀਆਂ ਹੋਣਗੀਆਂ।
ਹਾਂਜੀ ਹਾਂਜੀ, ਲਈਆਂ ਭਾਈ, ਮਈਆਂ ਵੱਡੀਆਂ ਚੰਗੀਆਂ ਲਈਆਂ ਪੰਜ ਛੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ ਤੇ ਵੀਰ ਸਤਨਾਮ ਦੇ ਨੰਬਰ ਜਿਹੜੇ ਆ ਦੋਸਤੋ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ ਤੇ ਤੁਸੀਂ ਕਾਲ ਕਰ ਲਿਓ। ਠੀਕ ਹੈ ਜੀ। ਵੈਸੇ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦਾ ਕਰਤਾ। ਸੋ ਇੱਕ ਮੱਝ ਬਹੁਤ ਵਧੀਆ ਦੋਸਤੋ ਜਿਹੜੀ ਸੱਜਰ ਤਾਜੀ ਸੂਈ ਆ, ਬਾਕੀ ਭਰਾਉਣ ਭਰੂਣ ਚੰਗੀ ਆ, ਤੁਸੀਂ ਵੀਡੀਓ ਦੇ ਵਿੱਚ ਪੂਰੀ ਚਵਾਈ ਦੇਖ ਲਈ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।